ਮੈਂ ਘਰੇ ਕਿਵੇਂ?
ਖੜ ਜਾ, ਇਹ ਕੀ ਕਰਦੇ ਤੂੰ? ਕੁੜੀ ਨੂੰ ਕਾਹਤੋਂ ਮਾਰੀ ਜਾਂਦੀ?
ਨਾ ਕੁੜੀ ਨੂੰ ਮਾਰੀ ਜਾਂਦੇ, ਪਹਿਲਾਂ ਕੁੜੀ ਦੇ ਲੱਛਣ ਦੇਖ ਲੈ।
ਕੀ ਹੋ ਗਿਆ?
ਲੈ, ਦਿਖਾਈ ਮੂੰਹ, ਮੂੰਹ ਦਿਖਾਈ ਇਹਦਾ।
ਕੀ ਹੋ ਗਿਆ?
ਦੇਖੀ।
ਕੀ ਹੋਇਆ ਪੁੱਤ? ਕੀ ਹੋਇਆ ਓਏ?
ਖੜਿਆ ਇਹ ਤੋਂ ਜਾਂਦਾ ਨਹੀਂ ਹੈਗਾ।
ਕੀ ਹੋਇਆ?
ਖਾ ਕੇ ਆਈ ਆ ਕੁਛ।
ਚੱਲ ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ, ਤੂੰ ਪਰਾਂ ਹੋ।
ਆ ਤੇਰੇ ਲਾਡ ਪਿਆਰ ਨੇ ਵਿਗਾੜਤੀ।
ਕੋਈ ਨਾ।
ਤੇਰੇ ਨੇ ਵਿਗਾੜੀ ਆ ਇਹ। ਹਾਂ, ਵਿਗਾੜਤੀ।
ਮਾਰਨ ਜਵਾਨ ਕੁੜੀ ਐ, ਤੂੰ ਹੁਣ ਥੱਪੜ ਚੱਕੇਂਗੀ ਜਾਂ ਚੱਕੀ? ਅੱਜ ਤਾਂ ਚੱਕਦਾ ਤੇ ਗਾਹਾਂ ਤੋਂ ਨਾ ਚੱਕਦੀ ਦੇਖੀ ਕਿਤੇ।
ਆਹੋ, ਦੇਖੀ ਕਿਤੇ, ਕਹੀਂ ਨਾ ਕੁਛ। ਸ਼ਰਮ ਲਾ ਲਈ, ਦੇਖ ਲੈ, ਪਤਾ ਨਹੀਂ ਕੀ ਖਾ ਰੱਖਿਆ ਗਾ, ਹਜੇ ਵੀ ਉਸੇ ਦੀ ਸਾਈਡ ਲੈਂਦਾ, ਹਜੇ ਵੀ ਨਹੀਂ ਕੁਛ ਕਹਿਣ ਦਿੰਦਾ। ਦੇਖ ਲੈ, ਨਹੀਂ ਪਤਾ ਨਹੀਂ ਕੀ ਖਾ ਕੇ, ਉਹ ਇੰਨੀ ਸਮੈਲ ਆਈ ਜਾਂਦੀ ਹੈ ਦਾਰੂ ਦੀ। ਉਹ ਕੁੜੀ ਦਾਰੂ ਪੀਂਦੀ ਹੈਗੀ ਮੇਰੀ। ਹਾਏ, ਉਹ ਜੇ ਕਿਸੇ ਨੂੰ ਪਤਾ ਲੱਗ ਗਿਆ, ਕੀ ਬਣੂਗਾ? ਹਾਏ, ਇਹ ਤਾਂ ਬਾਹਲੀ ਵੱਡੀ ਬੇਇੱਜ਼ਤੀ ਹੋ ਜੂ ਮੇਰੀ, ਇਹ ਨਹੀਂ ਕੁਛ ਕਹਿਣ ਦਿੰਦਾ। ਆ ਦੇਖ ਲੈ।
ਤੂੰ ਮੇਰੇ ਨਾਲ ਗੱਲ ਨਾ ਕਰ, ਪਰਾਂ ਹੋ ਜਾ ਬਸ।
ਨਾ ਕਿਉਂ ਨਾ ਗੱਲ ਕਰਾਂ?
ਹਾਂ।
ਮੈਂ ਇਹਦੀ ਮਾਂ ਗੀ, ਮਤੇਰ ਨਹੀਂ ਹੈਗੀ ਮੈਂ ਵੀ ਇਹਦੇ ਨਾਲ ਕੋਈ ਫਰਕ ਕਰਦੀ ਆ। ਜੇ ਕੋਈ ਗੱਲ ਕਹਿਣੀ ਆ ਤਾਂ ਭਲੇ ਵਾਸਤੇ ਕਹਿਣੀ ਹੈਗੀ।
ਮੈਂ ਕੀ ਬੁਰਾ ਸੋਚਦਾ?
ਹਾਂ, ਤੂੰ ਤਾਂ ਆ ਤੇਰੇ ਲਾਡ ਪਿਆਰ ਕਰਕੇ ਹੋਇਆ, ਦੇਖ ਲੈ ਕਿੰਨੀ ਸਮੈਲ ਆਉਂਦੀ ਆ ਕੁੜੀ ਚੋਂ।
ਬੁਰਾ ਸੋਚਦਾ? ਕੁਛ ਨਹੀਂ ਆਉਂਦਾ ਹੈਗਾ, ਕੋਈ ਊਂ ਉਹ ਕਈ ਵਾਰੀ ਐਕਸ਼ਨ ਕਰ ਜਾਂਦੀ ਹੈ ਕੋਈ।
ਆ ਦਵਾਈ ਰਿਐਕਸ਼ਨ ਕਰ ਜਾਂਦੀ ਹੈ, ਦੇਖ ਐਂ ਕਰਦਾ ਕਿ ਜਿਵੇਂ ਅਣਜਾਣ ਹੋਇਆ ਖੜਾਂਗਾ। ਮਾੜਾ ਮੋਟਾ ਖਿਆਲ ਕਰ ਲਾ, ਧੀ ਮੁਟਿਆਰ ਆ ਗਈ, ਕੱਲ ਨੂੰ ਕੋਈ ਨਵਾਂ ਚੰਦ ਚੜ ਗਿਆ, ਫੇਰ ਕੀ ਕਰੇਗਾ?
ਉਹ ਚੱਲ ਤੂੰ ਆਪਦਾ ਕੰਮ ਕਰ, ਊਂ ਨਾ ਮੇਰਾ ਦਿਮਾਗ ਖਰਾਬ।
ਹਾਂ, ਦਿਮਾਗ ਖਰਾਬ ਕਰ ਤੂੰ। ਮਾੜਾ ਮੋਟਾ ਮੇਰੀ ਗੱਲ ਸੁਣ, ਇੰਨੀ ਖੁੱਲ੍ਹ ਨਾ ਦੇ, ਇਹ ਧੀ ਐ, ਪੁੱਤ ਨਹੀਂ ਹੈਗਾ।
ਮੇਰਾ ਤਾਂ ਪੁੱਤ ਹੈ, ਮੇਰਾ ਤਾਂ
ਲੋਕਾਂ ਦੀਆਂ ਗੱਲਾਂ ਨਹੀਂ ਸਹੀਆਂ ਜਾਣੀਆਂ ਤੇਤੋਂ, ਲੋਕਾਂ ਦੀਆਂ ਗੱਲਾਂ ਨਹੀਂ ਸਹੀਆਂ ਜਾਣੀਆਂ।
ਮੈਂ ਕਿਸੇ ਨੂੰ ਬੋਲਣ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ।
ਹਾਂ। ਦੇਖ ਕਿਵੇਂ ਸੁਰਤ ਵੀ ਨਹੀਂ ਹੈਗੀ ਕੁੜੀ ਨੂੰ। ਹੁਣ ਡਾਕਟਰ ਬੁਲਾ ਕੇ ਕੋਈ ਟੀਕਾ ਟੱਲਾ ਲਵਾ ਦੇ ਨਸ਼ਾ ਉਤਰਨ ਦਾ।
ਓਏ ਨਹੀਂ ਕੁਛ ਹੋਇਆ, ਤੂੰ ਚੱਲ ਪੈ ਜਾਂਦੇ 10 ਮਿੰਟ ਆਪੇ।
ਮੈਨੂੰ ਨਾ ਕੁਛ ਕਹਿਣ ਦੇਈਂ ਤੂੰ।
ਕੁਛ ਨਹੀਂ ਹੁੰਦਾ ਹੈਗਾ, ਚੱਲ। ਤੂੰ ਗੱਲ ਸੁਣ।
ਹਾਂ।
ਮੈਨੂੰ ਮਾੜਾ ਜਿਹਾ ਕੰਮ ਹੈ, ਮੈਂ ਫੋਨ ਆ ਰਿਹਾ ਮੈਨੂੰ, ਬਹੁਤ ਫੋਨ ਆ ਗਏ, ਮੈਨੂੰ ਜਾਣਾ ਪਊਗਾ। ਤੂੰ ਮਾੜਾ ਕੁੜੀ ਦਾ ਖਿਆਲ ਰੱਖੀਂ।
ਮੈਂ ਤਾਂ ਖਿਆਲ ਰੱਖਦੀ
ਜੇ ਤੂੰ ਤਾੜਿਆ ਉਹਨੂੰ, ਕੁਛ ਵੀ ਕਿਹਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਉਹਨੂੰ ਕੁਛ ਕਹੀਂ ਨਾ, ਮੈਂ ਆਪੇ ਗੱਲ ਕਰੂੰਗਾ। ਸੁਣ ਗਿਆ?
ਮੈਂ ਕਹਿ ਵੀ ਕੀ ਸਕਦੀ ਆ?
ਕਿਤੇ ਉਹਨੂੰ ਕੁਛ ਕਹੀ ਜਾਵੇਂ।
ਮੈਂ ਕਹਿ ਵੀ ਕੀ ਸਕਦੀ ਆ? ਮੈਨੂੰ ਕਹਿਣ ਜੋਗਾ ਛੱਡਦੇ ਨਹੀਂ ਹੈਗੇ ਤੁਸੀਂ।
ਹਾਂ, ਮੈਂ ਹੈਗਾ, ਮੈਂ ਆਪੇ।
ਹਾਈ ਨਹੀਂ ਹੈਗਾ ਜ਼ਬਾਨ, ਧੀ ਕਿਹੜੇ ਰਾਹ ਤੇ ਤੁਰ ਪਈ। ਕੁੜੇ, ਠੀਕ ਆ ਪੁੱਤ? ਠੀਕ ਆ ਪੁੱਤ? ਠੀਕ ਆ ਹੁਣ ਤੂੰ? ਹੈਂ?
ਠੀਕ ਆ।
ਕੀ ਹੋ ਗਿਆ ਸੀ ਪੁੱਤ ਤੈਨੂੰ? ਹੈਂ?
ਚੱਕਰ ਆ ਗਏ ਸੀਗੇ।
ਚੱਕਰ ਆ ਗਏ ਸੀ? ਪਹਿਲਾਂ ਤੇਰੇ ਪਿਓ ਨੇ ਬੱਸ ਕਰਾਤੀ, ਰਹਿੰਦੀ ਖੂੰਹਦੀ ਕਸਰ ਪੁੱਤ ਤੂੰ ਕੱਢਤੀ ਮੇਰੇ ਨਾਲ ਹੁਣ।
ਪਿੰਦੇ ਬਾਈ, ਪਿੰਦੇ ਬਾਈ, ਗੇਟ ਖੋਲ ਦੇ ਬਾਈ। ਪਿੰਦੇ, ਮਾਲ ਦੇ ਬਾਈ, ਤੋੜ ਲੱਗੀ ਪਈ ਹੈ।
ਲੈ, ਆ ਗਿਆ ਤੂੰ।
ਹੋਰ ਬਾਈ, ਔਖਾ ਬਾਹਲਾ।
ਆ ਕੀ ਤੋਂ ਕਲੱਚ ਕਲਾ ਲਿਆ ਤੈਨੇ?
ਇਹ ਤਾਂ ਬਾਈ ਭੱਜੇ ਜਾਂਦੇ ਸੀਗੇ ਸਮਾਨ ਖੋਹ ਕੇ, ਮੋਟਰਸਾਈਕਲ ਦੇ ਮੂਹਰੇ ਕੁੱਤਾ ਆ ਗਿਆ।
ਅੱਛਾ।
ਔਰ ਉੱਥੇ ਡਿੱਗ ਪਏ। ਹੁਣ ਤਾਂ ਬਾਹਲਾ ਔਖਾ ਬਾਈ।
ਪੈਸੇ ਲਿਆ?
ਪੈਸੇ ਤਾਂ ਲਿਆ, ਹਾਂ, ਮਾਲ ਦੇ।
ਲੈ ਪੈਸੇ ਦੇ ਪਹਿਲਾਂ ਮੈਨੂੰ।
ਲੈ, ਸਾਰੀ ਲੈ ਲੈ ਬਾਈ, ਮਾਲ ਵਧੀਆ ਦੇ, ਛੇਤੀ ਦੇ ਬਾਈ। ਇਹ ਚ ਰੱਖਣ ਲੱਗੇ ਬਾਈ ਹੁਣ ਤਾਂ।
ਇਹ ਤਾਂ ਜਰਦਾ ਹੈ। ਤੇ ਇਹ ਤੇਰੇ ਸਮਝ ਤੋਂ ਬਾਹਰੇ ਨੇ।
ਅੱਛਾ ਬਾਈ। ਅੱਛਾ ਅੱਛਾ,
ਸਮਾਨ ਵੇਚਣਾ ਸੌਖਾ ਪਿਆ ਹੈ।
ਠੀਕ ਹੈ ਬਾਈ।
ਲੈ ਫੜ।
ਲੈ।
ਬਸ ਦੇਖ ਕੇ ਜੇ ਲੰਘ ਜੀ ਉਹਨੂੰ ਗੇਟ ਮੂਹਰੋਂ।
ਕੋਈ ਨਾ, ਕੋਈ ਨਾ ਬਾਈ, ਟੈਨਸ਼ਨ ਨਾ ਲੈ। ਠੀਕ ਆ।
ਮੰਮੀ, ਹੁਣ ਨਹੀਂ ਕਰਦੀ, ਮੈਥੋਂ ਗਲਤੀ ਹੋ ਗਈ।
ਹਾਏ ਮੇਰੀ ਸਿਆਣੀ ਧੀ। ਪੁੱਤ, ਮੈਂ ਜੋ ਕੁਛ ਕਹਿਨੀ ਆ ਨਾ, ਤੇਰੇ ਭਲੇ ਵਾਸਤੇ ਕਹਿਨੀ ਆਗੀ, ਠੀਕ ਆ? ਕੋਈ ਮਾਂ ਉਹੀ ਨੀ ਘੂਰਦੀ ਹੁੰਦੀ ਆਪਦੇ ਬੱਚਿਆਂ ਨੂੰ। ਨਾਲੇ ਤੂੰ ਤਾਂ ਮੇਰੀ ਲਾਡਲੀ ਧੀ ਆ, ਹੈ। ਚੱਲ ਚੰਗਾ, ਹੁਣ ਮੈਂ ਤੇਰੇ ਵਾਸਤੇ ਰੋਟੀ ਬਣਾ ਕੇ ਲਿਆਉਣੀ ਆ। ਚੰਗਾ, ਪਰੌਂਠਾ ਖਾਊਗਾ ਮੇਰਾ ਪੁੱਤ? ਚੰਗਾ, ਮੈਂ ਲਿਆਉਣਾ ਗਾ ਬਣਾ ਕੇ। ਚੰਗਾ, ਤੂੰ ਆਰਾਮ ਕਰ ਲੈ।
ਗਲਤੀ ਤਾਂ ਮੇਰੀ ਹੈਗੀ ਆ, ਮੈਂ ਇਹਨਾਂ ਦੇ ਯਕੀਨ ਦਾ ਗਲਤ ਫਾਇਦਾ ਚੁੱਕਿਆ। ਫਿਰ ਹੁਣ ਮੈਂ ਵੀ ਕੀ ਕਰ ਸਕਦੀ ਹਾਂ? ਮੈਨੂੰ ਉਹਨੇ ਕਿਹਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚਲ ਕੋਈ ਨੀ। ਸੌਰੀ।
ਤੇਰੀ ਭੈਣ ਦੀ ਜਲਾਲ ਪਿੰਡ ਚ ਤਾਂ ਅੱਗ ਲੱਗੀ ਪਈ ਐ। ਉੱਤੋਂ ਸਿਖਰ ਦੁਪਹਿਰਾ, ਲਾਟ ਵਰਗੀ ਲੱਗੀ ਨਾਲ ਦੀ। ਹਾਏ। ਚੱਲ ਆ ਕੇ ਦੇਖੂਗਾ ਦੁਬਾਰਾ। ਸਾਲੀ ਫਿਗਰ ਏ ਬੜਾ ਸੋਹਣਾ ਸੀ। ਕੋਈ ਨੀ, ਇਹ ਕਬੂਤਰੀ ਤਾਂ ਜੱਟ ਦੀ ਹੱਥ ਚ ਆਊਗੀ।
ਹਾਂ, ਵਧੀਆ ਵਧੀਆ, ਤੂੰ ਦੱਸ।
ਬਾਈ, ਉਹ ਕੇਸ ਨਿਬੜ ਗਿਆ?
ਠੀਕ ਆ।
ਕਿਹੜਾ ਕੇਸ?
ਜਿਹੜਾ ਚੱਲਦਾ ਸੀ।
ਓਏ, ਉਹ ਤਾਂ ਨਿਬੜ ਗਿਆ ਪਿੰਦੇ ਵਾਲਾ।
ਬਾਈ, ਉਹ ਕੰਮ ਵੀ ਬਣ ਗਿਆ।
ਠੀਕ ਹੈ, ਠੀਕ ਹੈ, ਹਾਂ। ਮੈਂ ਕਰਦੀ ਹਾਂ ਬੈਕ।
ਕੁੜੀ, ਤੂੰ ਉਰੇ ਕੀ ਕਰਦੀ ਆ?
ਉਹ ਤਾਂ ਮੰਮੀ, ਫੋਨ ਆ ਰਿਹਾ ਸੀ ਮੇਰੀ ਫਰੈਂਡ ਦਾ।
ਤੇਰਾ ਫੋਨ ਆ ਰਿਹਾ, ਅੰਦਰ ਬੈਠ ਕੇ ਵੀ ਗੱਲ ਕਰ ਸਕਦੀ ਆਂ ਪੁੱਤ ਤੂੰ।
ਫਿਰ ਕੀ ਹੋ ਗਿਆ? ਮੈਂ ਤਾਂ ਤੁਹਾਨੂੰ ਦੇਖਣ ਆਈ ਸੀ ਬਾਹਰੇ, ਮੈਂ ਕਿੱਧਰ ਗਈ?
ਮੈਨੂੰ ਦੇਖਣਾ ਸੀ, ਮੈਂ ਕਹਾ ਕਿਤੇ ਬਲੈਤ ਸੀ ਗਈਆਂ ਕੀ ਗੋਹਾ ਸਿੱਟਣ ਗਈ ਸੀਗੀ ਮੜਾ ਜਾ। ਚੱਲ ਅੰਦਰ।
ਹਾਂ ਤਾਂ ਠੀਕ ਆ।
ਲੈ, ਮੋਰਨੀ ਪਹਿਲਾਂ ਪਾਉਂਦੀ ਆਉਂਦੀ ਆ। ਲੈ ਬਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖਿਆ Navjot Buttar ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਸੋ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਕਿਹੜੇ ਆਰਟਿਸਟ ਦੀ ਐਕਟਿੰਗ ਤੁਹਾਨੂੰ ਵਧੀਆ ਲੱਗਦੀ ਹੈ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ। ਸੋ ਨੈਕਸਟ ਆਪਾਂ ਬਹੁਤ ਵਧੀਆ ਵਧੀਆ ਕਨਸੈਪਟ ਲੈ ਕੇ ਆਵਾਂਗੇ, ਇਹਦਾ ਵੀ ਨੈਕਸਟ ਪਾਰਟ ਬਣਾਵਾਂਗੇ ਆਪਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thank you.